ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਪਿੰਡ ਲੌਂਗੋਵਾਲ। ਇੱਥੇ ਤੁਸੀਂ ਪਿੱਛੇ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਘਰ ਤਿਆਰ ਕੀਤਾ ਆਪਾਂ ਜਾਲੀ ਦੇ ਨਾਲ। ਇਹ ਆਪਣੇ ਰੈਫਰੈਂਸ ਥਰੂ ਰੈਡੀ ਹੋਇਆ। ਜਿਵੇਂ ਕਿ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਲੌਂਗੋਵਾਲ ਦੀ, ਜਿਹੜੀ ਬਾਈਆਂ ਨੇ ਹਵੇਲੀ ਤਿਆਰ ਕੀਤੀ ਸੀਗੀ, ਉਹਨਾਂ ਨੂੰ ਦੇਖ ਕੇ ਇੱਥੇ ਆਪਾਂ ਇੱਕ ਹਵੇਲੀ ਤਿਆਰ ਕੀਤੀ ਆ ਜਾਲੀਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪਿੱਛੇ ਲੁੱਕ, ਜਿਹੜੀ ਉੱਪਰ ਸਾਹਮਣੇ ਟੈਂਕੀ ਤੁਹਾਨੂੰ ਦਿਖ ਰਹੀ ਆ, ਉੱਥੇ ਆਪਾਂ ਪੱਤੇ ਲਾਉਣੇ ਆ। ਤੁਸੀਂ ਵੀਡੀਓ ਦੇ ਰਾਹੀਂ ਦੇਖ ਸਕਦੇ ਹੋ। ਆਪਣੇ ਨਾਲ ਬਾਪੂ ਜੀ ਖੜੇ ਤੇ ਆਪਣੇ ਠੇਕੇਦਾਰ ਸਾਹਿਬ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਆ, ਇਹਨਾਂ ਨੂੰ ਆਪਣਾ ਮੈਟੀਰੀਅਲ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਤੁਹਾਨੂੰ ਆਪਣਾ ਮੈਟੀਰੀਅਲ ਕਿਵੇਂ ਲੱਗਿਆ ਜੀ?
ਸਾਨੂੰ ਤੁਹਾਡਾ ਮੈਟੀਰੀਅਲ ਬਹੁਤ ਵਧੀਆ ਲੱਗਾ ਜੀ।
ਠੀਕ ਹੈ ਜੀ।
ਅਸੀਂ ਲਾਉਣ ਵੀ ਜਾਲੀਆਂ ਦੇਖਦੇ ਰਹੇ, ਬਹੁਤ ਵਧੀਆ ਵਿੱਚੋਂ ਸਰੀਆ ਸੁਰੀਆ ਪਾ ਕੇ ਬਹੁਤ ਵਧੀਆ ਤਿਆਰ ਹੋਇਆ ਹੈ ਜੀ।
ਠੀਕ ਹੈ ਜੀ, ਠੀਕ ਹੈ। ਜਿਵੇਂ ਆਪਣੇ ਪਹਿਲਾਂ ਘਰ ਦੀ ਲੁੱਕ ਸੀ, ਹੁਣ ਉਦੋਂ ਵਧੀਆ ਹੀ ਲੁੱਕ ਆਪਣੀ ਜੀ।
ਹਾਂਜੀ, ਉਦੋਂ ਬਹੁਤ ਵਧੀਆ ਸਬਜ਼ੀ ਰਿਹਾ ਘਰ ਜੀ, ਅੱਗੇ ਨਾਲੋਂ ਦੁੱਗਣਾ।
ਠੀਕ ਹੈ ਜੀ, ਠੀਕ ਹੈ। ਆਪਣੇ ਇੱਧਰ ਨਾ ਠੇਕੇਦਾਰ ਸਾਹਿਬ ਖੜਨਾ ਪੈਣਾ, ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਠੇਕੇਦਾਰ ਸਾਹਿਬ, ਤੁਹਾਨੂੰ ਆਪਣਾ ਕੰਮ ਇੱਥੇ ਜਿਹੜਾ ਮੈਟੀਰੀਅਲ ਆ, ਤੁਹਾਨੂੰ ਕਿਵੇਂ ਲੱਗਿਆ ਜੀ ਆਪਣਾ ਮੈਟੀਰੀਅਲ?
ਬਹੁਤ ਵਧੀਆ ਮੈਟੀਰੀਅਲ ਹੈ ਜੀ।
ਠੀਕ ਹੈ ਜੀ।
ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਠੀਕ ਹੈ ਜੀ।
ਪਹਿਲਾਂ ਹੋਰ ਥਾਵੇਂ ਵੀ ਅਸੀਂ ਲਾਈ ਹੈ ਇਹ ਚੀਜ਼, ਉਹੀ ਚੀਜ਼ ਇੱਥੇ ਲੱਗ ਰਹੀ ਹੈ ਤੇ ਮਤਲਬ ਫਿਟਿੰਗ ਫਿਨਿਸ਼ਿੰਗ ਬਹੁਤ ਵਧੀਆ ਆ ਰਹੀ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ। ਬਹੁਤ ਵਧੀਆ ਆ ਰਹੀ ਆ। ਤੁਹਾਡੀ ਪੂਰੀ ਤਸੱਲੀ ਆ? ਤੁਹਾਨੂੰ ਕੋਈ ਜਦੋਂ ਜਾਲੀ ਤੁਸੀਂ ਕੱਟੀ, ਕੋਈ ਪ੍ਰੋਬਲਮ ਤਾਂ ਨਹੀਂ ਵੀ ਕੱਟੀ ਕਿਤੇ ਹੋਰ ਤਾਂ ਵੱਢੀ ਕਿਤੇ ਹੋਰ ਜਾਵੇ?
ਹਾਂਜੀ ਹਾਂ। ਨਾ ਜੀ, ਨਾ ਜੀ, ਨਾ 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 ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਦੋਸਤੋ, ਤੁਸੀਂ ਆਪਣਾ ਕੰਮ ਕੀਤਾ ਹੋਇਆ ਦੇਖ ਹੀ ਸਕਦੇ ਹੋ। ਇੱਧਰ ਸਾਈਡ ਲੁੱਕ ਤੇ ਬਹੁਤ ਸੋਹਣੀ ਇਹਦੀ ਲੁੱਕ ਆ ਰਹੀ ਹੈ ਪੂਰੇ ਹਵੇਲੀ ਦੀ। ਤੁਸੀਂ ਉੱਪਰ ਤੱਕ ਦੇਖ ਸਕਦੇ ਹੋ ਤੇ ਤੁਸੀਂ ਪਿੱਛੇ ਪੂਰਾ ਇੱਕ ਵਾਰੀ ਕੈਮਰਾ ਮਾਰ ਕੇ ਜ਼ਰੂਰ ਦਿਖਾਓ। ਬਹੁਤ ਵਧੀਆ ਤਰੀਕੇ ਨਾਲ ਇਹ ਤਿਆਰ ਹੋ ਰਹੀ ਆ। ਬਾਕੀ ਹਜੇ ਅੰਡਰ ਪ੍ਰੋਸੈਸ ਚੱਲ ਰਿਹਾ ਸਾਰਾ ਕੰਮ। ਤੁਹਾਨੂੰ ਆਪਾਂ ਅੱਗੇ ਜਿਹੜੀ ਨੈਕਸਟ ਵੀਡੀਓ ਹੋਊਗੀ, ਉਧਰ ਹੀ ਤੁਹਾਨੂੰ ਜ਼ਰੂਰ ਮੈਂ ਦਿਖਾਊਂਗਾ। ਬਹੁਤ ਸੋਹਣੀ ਤਰੀਕੇ ਨਾਲ ਇਹ ਤਿਆਰ ਹੋ ਰਹੀ ਆ, ਤੁਸੀਂ ਵੀਡੀਓ ਦੇ ਰਾਹੀਂ ਦੇਖ ਹੀ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਆਪਣੇ ਛੋਟੇ ਵੀਰ ਨੂੰ ਆਗਿਆ ਦਿਓ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Bawa Pillar Store ਤੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।